ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਮਾਲ ਮਹਿਕਮੇ ਦੇ ਵਿੱਚ ਵਰਤੇ ਜਾਂਦੇ ਕੁਝ ਅਜਿਹੇ ਸ਼ਬਦ ਜਿਨ੍ਹਾਂ ਨੂੰ ਤੁਸੀਂ ਰੋਜ਼ਾਨਾ ਹੀ jamabandi ਉੱਪਰ ਜਾਂ ਪੁਰਾਣੀਆਂ ਰਜਿਸਟਰੀਆਂ ਦੇ ਉੱਪਰ ਦੇਖਦੇ ਹੋ। ਹਾਲਾਂਕਿ ਰਜਿਸਟਰੀਆਂ ਦੀ ਭਾਸ਼ਾ ਬੇਸ਼ੱਕ ਥੋੜ੍ਹੀ ਤਬਦੀਲੀ ਕੀਤੀ ਗਈ ਹੈ, ਆਮ ਪੰਜਾਬੀ ਭਾਸ਼ਾ ਵਿੱਚ ਲਿਖੀਆਂ ਜਿਹੜੀਆਂ ਜਾਣ ਲੱਗੀਆਂ ਨੇ, ਪਰ ਫਿਰ ਵੀ ਕਿਤੇ ਨਾ ਕਿਤੇ ਜਿਹੜੀ jamabandi ਦੀ ਭਾਸ਼ਾ ਹੈ ਉਸ ਦੇ ਵਿੱਚ ਤੁਹਾਨੂੰ ਕੁਝ ਨਾ ਕੁਝ ਸ਼ਬਦ ਅਜਿਹੇ ਮਿਲ ਜਾਂਦੇ ਨੇ ਜਿਨ੍ਹਾਂ ਦਾ ਮਤਲਬ ਤੁਹਾਨੂੰ ਨਹੀਂ ਪਤਾ ਹੁੰਦਾ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਉਹਨਾਂ ਹੀ ਸ਼ਬਦਾਂ ਵਿੱਚ ਕੁਝ ਜਿਹੜੇ ਸ਼ਬਦ ਦੀ ਜਿਹੜੀ ਜ਼ਿਆਦਾ ਵਰਤੋਂ ਕੀਤੀ ਜਾਂਦੀ ਹੈ ਉਹਨਾਂ ਬਾਰੇ ਗੱਲ ਕਰਾਂਗੇ। ਸੋ ਸਭ ਤੋਂ ਪਹਿਲਾ ਸ਼ਬਦ ਹੈ ਜੀ ਖਸਰਾ। ਖਸਰਾ ਆਪਾਂ ਆਮ ਹੀ ਜਿਹੜਾ jamabandi ਵਿੱਚ ਦੇਖਦੇ ਹਾਂ। ਖਸਰਾ ਦਾ ਮਤਲਬ ਹੁੰਦਾ ਹੈ ਖੇਤ। ਖਸਰਾ ਨੰਬਰ ਹੋ ਗਿਆ ਜੀ। ਖਸਰਾ ਨੰਬਰ ਦਾ ਮਤਲਬ ਹੋ ਗਿਆ ਖੇਤ ਨੂੰ ਦਿੱਤਾ ਗਿਆ ਨੰਬਰ। ਇਸ ਤੋਂ ਬਾਅਦ ਹੈ ਜੀ ਖੇਵਟ ਨੰਬਰ। ਖੇਵਟ ਹੁੰਦੀ ਹੈ ਜੋ ਜ਼ਮੀਨ ਦੇ ਮਾਲਕ ਨੂੰ ਦਿੱਤਾ ਗਿਆ ਇੱਕ ਨੰਬਰ ਹੁੰਦਾ ਹੈ। ਅਤੇ ਇੱਕ ਨੰਬਰ ਤੁਸੀਂ ਸੁਣਿਆ ਹੋਣਾ ਖਤੌਨੀ ਨੰਬਰ। ਖਤੌਨੀ ਹੈ ਜੋ ਉਹ ਕਾਸ਼ਤਕਾਰ ਨੂੰ ਦਿੱਤਾ ਗਿਆ ਹੋਇਆ ਇੱਕ ਖਾਤਾ ਨੰਬਰ ਹੁੰਦਾ ਹੈ। ਸੋ ਖੇਵਟ ਅਤੇ ਖਤੌਨੀ ਨੰਬਰ ਦੇ ਵਿੱਚ ਕੀ ਫਰਕ ਹੈ ਜੀ? ਖੇਵਟ ਨੰਬਰ ਜ਼ਮੀਨ ਦੇ ਮਾਲਕ ਨੂੰ ਦਿੱਤਾ ਗਿਆ ਖਾਤਾ ਨੰਬਰ ਹੁੰਦਾ ਅਤੇ ਖਤੌਨੀ ਹੈ ਜੋ ਕਾਸ਼ਤਕਾਰ ਨੂੰ, ਜੋ ਉਸ ਜ਼ਮੀਨ ਨੂੰ ਵਾਹੁੰਦਾ ਬੀਜਦਾ, ਉਸ ਨੂੰ ਦਿੱਤਾ ਗਿਆ ਇੱਕ ਨੰਬਰ ਹੁੰਦਾ ਹੈ। ਇਸ ਤੋਂ ਇਲਾਵਾ ਇੱਕ jamabandi ਉੱਪਰ ਇੱਕ ਹੋਰ ਲਿਖਿਆ ਹੁੰਦਾ ਹੈ ਹੱਦਬਸਤ ਨੰਬਰ। ਮਾਲ ਰਿਕਾਰਡ ਦੇ ਵਿੱਚ ਕਿਸੇ ਵੀ ਪਿੰਡ ਨੂੰ ਦਿੱਤਾ ਗਿਆ ਇਹ ਜਿਹੜਾ ਲੜੀ ਨੰਬਰ ਹੁੰਦਾ ਹੈ, ਯਾਨੀ ਕਿ ਇਹ ਕੋਈ ਪਿੰਡ ਦਾ ਨੰਬਰ ਉਂਝ ਨਹੀਂ ਹੈਗਾ, ਸਿਰਫ ਮਾਲ ਰਿਕਾਰਡ ਦੇ ਲਈ ਇੱਕ ਪਿੰਡਾਂ ਨੂੰ ਦਿੱਤਾ ਗਿਆ ਨੰਬਰ ਹੈ ਵੀ ਕਿਸ ਤਹਿਸੀਲ ਦੇ ਵਿੱਚ ਕਿੰਨੇ ਪਿੰਡ ਪੈਂਦੇ ਆ ਅਤੇ ਉਸ ਪਿੰਡ ਦਾ ਨੰਬਰ ਕਿੰਨਾ ਹੈ। ਤਹਿਸੀਲ ਮੁਤਾਬਕ ਜਿਹੜੇ ਇਹ ਪਿੰਡਾਂ ਨੂੰ ਲੜੀਵਾਰ ਨੰਬਰ ਦਿੱਤੇ ਹੁੰਦੇ ਨੇ। ਇੱਕ ਸ਼ਬਦ ਤੁਸੀਂ ਸੁਣਿਆ ਹੋਣਾ ਜੀ, ਮਕਬੂਜਾ ਮਾਲਕ। ਮਕਬੂਜਾ ਮਾਲਕ ਦਾ ਕੀ ਮਤਲਬ ਹੁੰਦਾ ਹੈ? ਮਾਲਕ ਦਾ ਹੀ ਕਬਜ਼ਾ, ਮਤਲਬ ਜਿਸ ਜ਼ਮੀਨ ਉੱਪਰ ਕਿਸੇ ਜੋ ਵਿਅਕਤੀ ਕਾਸ਼ਤ ਕਰ ਰਿਹਾ ਹੈ ਉਸ ਦਾ ਹੀ ਕਬਜ਼ਾ ਹੈ, ਜਾਂ ਜੋ ਕਿਸੇ ਵਿਅਕਤੀ ਨੇ ਕਿਸੇ ਤੋਂ ਜ਼ਮੀਨ ਖਰੀਦ ਕੀਤੀ ਹੈ, ਠੀਕ ਹੈ, ਕਿਸੇ ਵੀ ਤਰੀਕੇ ਨਾਲ ਤਬਾਦਲੇ ਰਾਹੀਂ ਜਾਂ ਟਰਾਂਸਫਰ ਰਾਹੀਂ, ਤਾਂ ਉਸ ਦਾ ਹੀ ਇਸ ਦੇ ਉੱਪਰ ਕਬਜ਼ਾ ਹੈ। ਮਕਬੂਜਾ ਮਾਲਕ ਉੱਥੇ ਜਿਹੜਾ ਸ਼ਬਦ ਲਿਖਿਆ ਹੁੰਦਾ ਹੈ। ਇੱਕ ਸ਼ਬਦ ਤੁਸੀਂ ਦੇਖਿਆ ਹੋਣਾ ਕਿੱਤੇ। ਕਿੱਤੇ ਦਾ ਕੀ ਮਤਲਬ ਹੁੰਦਾ ਜੀ? ਕਿੱਤੇ ਦਾ ਮਤਲਬ ਵੀ ਖੇਤ ਹੀ ਹੁੰਦਾ ਹੈ। ਹੇਠਾਂ ਤੁਸੀਂ jamabandi 'ਚ ਦੇਖਿਆ ਹੋਣਾ ਜਿੱਥੇ ਖਸਰਾ ਨੰਬਰ ਖਤਮ ਹੋ ਜਾਂਦਾ, ਟੋਟਲ ਜੋੜ ਲਿਖਿਆ ਹੁੰਦਾ ਕੁੱਲ ਕਿੱਤੇ। ਇਸ ਦਾ ਮਤਲਬ ਹੈ ਕਿ ਕੁੱਲ ਖੇਤ ਕਿੰਨੇ ਨੇ, ਠੀਕ ਹੈ ਜੀ। ਇਸ ਤੋਂ ਇਲਾਵਾ ਇੱਕ ਸ਼ਬਦ ਸੁਣਿਆ ਹੋਣਾ ਮਿਣ। ਮਿਣ ਕਿਸ ਨੂੰ ਕਿਹਾ ਜਾਂਦਾ ਜੀ? ਇਹ ਆਮ ਤੌਰ 'ਤੇ ਖਸਰਾ ਨੰਬਰ ਨਾਲ ਲੱਗ ਜਾਂਦਾ, ਜਿਹਨੂੰ ਆਪਾਂ ਕਿੱਲਾ ਨੰਬਰ ਵੀ ਕਹਿੰਦੇ ਹਾਂ। ਮਿਣ, ਮਿਣ ਦਾ ਮਤਲਬ ਹੁੰਦਾ ਖੇਤ ਦਾ ਕੁਝ ਹਿੱਸਾ। ਕਹਿੰਦਾ ਵਾ ਪਰ ਜੇਕਰ ਕੋਈ 8 ਕਨਾਲਾਂ, ਠੀਕ ਹੈ, 8 ਕਨਾਲਾਂ 'ਚੋਂ ਕੁਝ ਨੰਬਰ ਟੁੱਟ ਗਿਆ, 2 ਕਨਾਲਾਂ ਕਿਸੇ ਨੂੰ ਵੇਚ ਦਿੱਤੀਆਂ ਤਾਂ ਪਿੱਛੇ 6 ਕਨਾਲਾਂ ਰਹਿ ਗਈਆਂ। ਅਤੇ ਮੰਨ ਲਓ ਉਸ ਕਿੱਲੇ ਦਾ ਨੰਬਰ ਹੈ ਜੀ ਕਿਸੇ ਵੀ ਮੁਰੱਬੇ ਦਾ ਲਾ ਲਓ ਤੁਸੀਂ, ਮੰਨ ਲਓ 5 ਮੁਰੱਬੇ ਦਾ ਇੱਕ ਨੰਬਰ ਕਿੱਲਾ ਸੀ, ਉਹ 8 ਕਨਾਲ ਦਾ। ਜੇਕਰ ਉਹ ਦੋ ਕਨਾਲਾਂ ਉਸ ਵਿੱਚ ਟੁੱਟ ਗਈਆਂ ਤਾਂ ਉਸ ਦੇ ਨਾਲ ਮਿਣ ਲੱਗ ਜਾਵੇਗਾ। ਦੋ ਕਨਾਲਾਂ ਜਦੋਂ ਆਪਾਂ ਕਿਸੇ ਨੂੰ ਕੀ ਲਿਖਾਂਗੇ ਤਾਂ ਉਸਨੂੰ 5 ਮੁਰੱਬੇ ਦਾ 1 ਮਿਣ 2 0, ਠੀਕ ਹੈ। ਕਹਿਣ ਦਾ ਭਾਵ ਵੀ ਇਹ ਨੰਬਰ ਟੁੱਟਿਆ ਹੋਇਆ, ਠੀਕ ਹੈ। ਤਾਂ ਇਸ ਤਰ੍ਹਾਂ ਜਿਹੜਾ ਕਿਸੇ ਪੂਰੇ ਨੰਬਰ ਦੇ ਕੁਝ ਭਾਗ ਨੂੰ ਜਿਹੜਾ ਮਿਣ ਕਿਹਾ ਜਾਂਦਾ ਹੈ। ਸਾਲਮ, ਸਾਲਮ ਤੁਸੀਂ ਸੁਣਿਆ ਹੋਣਾ, ਸਾਲਮ ਖੇਵਟ ਖਤੌਨੀ ਨੰਬਰ। ਸਾਲਮ ਦਾ ਮਤਲਬ ਹੁੰਦਾ ਜੀ ਪੂਰੇ ਦਾ ਪੂਰਾ, ਸਾਰਾ, ਠੀਕ ਹੈ ਜੀ। ਇਸ ਤੋਂ ਇਲਾਵਾ ਤੁਸੀਂ ਵਾਨੀਜ ਸੁਣਿਆ ਹੋਣਾ ਜਾਂ ਵਾਨੀਜ ਵਾਇਆ ਸੁਣਿਆ ਹੋਣਾ, ਠੀਕ ਹੈ। ਵਾਨੀਜ ਦਾ ਮਤਲਬ ਹੁੰਦਾ ਜੀ ਅੱਗੇ ਦੀ ਅੱਗੇ, ਅਤੇ ਵਾਨੀਜ ਵਾਇਆ ਦਾ ਮਤਲਬ ਹੁੰਦਾ ਖਾਨਾ ਕਾਸ਼ਤ ਵਿੱਚ ਖਰੀਦੀ ਗਈ ਜਿਹੜੀ ਜ਼ਮੀਨ ਹੈ ਨੂੰ ਜਿਹੜਾ ਖਰੀਦਦਾਰ ਵੱਲੋਂ ਅੱਗੇ ਦੀ ਅੱਗੇ ਕਿਸੇ ਹੋਰ ਨੂੰ ਵੇਚ ਦੇਣਾ, ਉਸ ਨੂੰ ਵਾਨੀਜ ਵਾਇਆ ਕਿਹਾ ਜਾਂਦਾ ਹੈ। ਸੋ ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਜੇਕਰ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਜ਼ਰੂਰ ਕਰ ਦਿਓ। ਜੇਕਰ ਤੁਸੀਂ ਇਸ ਤਰ੍ਹਾਂ ਦੇ ਹੋਰ ਸ਼ਬਦਾਂ ਬਾਰੇ ਜਾਣਨਾ ਚਾਹੁੰਦੇ ਹੋ ਤਾਂ ਵੀਡੀਓ ਥੱਲੇ ਕਮੈਂਟ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਆਪ ਸਭ ਦਾ ਬਹੁਤ ਬਹੁਤ ਸ਼ੁਕਰੀਆ।